ਇਹ ਜੋ ਸ਼ਬਦ ਹੈ ਜਿਹਨੇ ਬ੍ਰਹਮੰਡ ਬਣਾਏ ਨੇ, ਜਿੱਥੋਂ ਜਦੋਂ ਜਨਮ ਹੁੰਦਾ ਹੈ, ਆ ਜਿਵੇਂ ਬੇਨਤੀ ਕੀਤੀ ਗਈ ਹੈ, ਬਾਣੀਆਂ ਚਾਰ ਬਾਣੀ ਚਾਰੇ ਖਾਣੀ ਆਉਂਦਾ ਨਾ ਬਾਣੀ ਵਿੱਚ, ਇਹ ਚਾਰ ਬਾਣੀਆਂ ਨੇ। ਇਸ ਤਰ੍ਹਾਂ ਪਸਾਰਾ ਹੋਏ, ਇਸੇ ਬਾਣੀ ਨਾਲ ਫਿਰ ਜੁੜੋ। ਇਉਂ ਬੰਦਗੀ ਕਰਦੇ ਕਰਦੇ, ਸਿਮਰਨ ਕਰਦੇ ਕਰਦੇ ਉਹ ਸ਼ਬਦ ਨਾਲ ਅੰਤਰ ਆਤਮੇ ਜੁੜੋ, ਮਿਹਨਤ ਕਰੋ, ਬੰਦਗੀ ਕਰੋ, ਫਿਰ ਉਹ ਬਾਣੀ ਤੁਹਾਨੂੰ ਉੱਥੇ ਲੈ ਜਾਏਗੀ ਜਿੱਥੋਂ ਆਈ ਹੈ। ਨਿਰੰਕਾਰ ਕੇ ਦੇਸ ਜਾਏ ਤੂੰ ਤਾਂ ਤੂੰ ਲੈ ਮਹਲ। ਮਹਾਰਾਜ ਉਹ ਕਿਵੇਂ ਜੁੜਿਆ ਜਾਏ? ਇਹਦੇ ਵਿੱਚ ਕੋਈ ਚਾਹੀਦਾ ਨਾ। ਹਾਂ, ਕਹਿੰਦੇ ਅੰਮ੍ਰਿਤ ਛਕੋ। ਇਸੇ ਬਾਣੀ ਨੂੰ ਪਹਿਲਾਂ ਗੁਰੂ ਮੰਨੋ। ਬਾਣੀ ਗੁਰੂ, ਗੁਰੂ ਹੈ ਬਾਣੀ। ਤੇ ਇਹ ਅੰਮ੍ਰਿਤ ਜਿਹੜਾ ਹੈ ਨਾ, ਆਪਾਂ ਉਹਨੇ ਅੰਮ੍ਰਿਤ ਛਕ ਲਿਆ, ਇਹ ਹੈ ਸੰਸਕਾਰ ਅੰਮ੍ਰਿਤ। ਫਿਰ ਨਾਮ ਅੰਮ੍ਰਿਤ, ਉਹ ਪੰਜ ਪਿਆਰੇ ਨਾਮ ਦਿੰਦੇ ਨੇ। ਫਿਰ ਪ੍ਰਗਟ ਹੋਏਗਾ ਭਗਤੀ ਕਰਦੇ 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 ਗਿਆਨ ਅੰਮ੍ਰਿਤ, ਜਿੱਥੇ ਸਿੱਖ ਮੁਕਤ ਹੁੰਦਾ ਹੈ। ਔਰ ਇਹ ਰਸ ਪੜ੍ਹਦੇ ਹੋ ਨਾ, ਇਹਦੇ ਵਿੱਚ ਆਉਂਦਾ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ। ਦੋ ਵਾਰੀ ਮੁਕਤੀ ਲਿਖੀ, ਇੱਕ ਵਾਰੀ ਨਹੀਂ। ਪਹਿਲਾਂ ਵੀ ਮੁਕਤ ਸਨ ਉਹ ਆਤਮਾਵਾਂ, ਹੁਣ ਵੀ ਮੁਕਤ ਨੇ। ਕਿਉਂ ਨਾ ਬੰਦਗੀ ਬੜੀ ਕੀਤੀ ਹੈ। ਤਿਨ ਟੂਟੀ ਜਮ ਕੀ ਫਾਸੀ, ਕਿ ਅਸੀਂ ਬੰਦਗੀ ਕਰ ਲਈ। ਕੰਮਾਂ ਤੇ ਭੱਜ ਭੱਜ ਮਰ ਚੱਲੇ ਆ, ਸਵੇਰ ਤੋਂ ਸ਼ਾਮ ਤੱਕ ਵੇਲ ਹੀ ਨਹੀਂ, ਕਿਤੇ ਗੁਰਦੁਆਰੇ ਜਾਣ ਦਾ ਤਾਂ ਟਾਈਮ ਹੀ ਹੈ ਨਹੀਂ। ਚਲੋ ਇੱਥੇ ਤੇ ਮੈਨੂੰ ਪਤਾ ਨਹੀਂ, ਕਈ ਥਾਵਾਂ ਤੇ ਗੁਰਦੁਆਰੇ ਦੇਖਿਆ, ਕਿਤੇ ਰੁਕ ਜਾਈਏ ਸੱਜੇ ਖੱਬੇ ਤੇ ਮੱਥਾ ਟੇਕਣ ਜਾਈਏ ਤੇ ਸਵੇਰੇ ਇਕੱਲੇ ਹੀ ਭਾਈ ਜੀ, ਇਕੱਲੇ ਹੀ ਬੋਲੇ ਸੋ ਨਿਹਾਲ, ਇਕੱਲੇ ਹੀ ਸਤਿ ਸ੍ਰੀ ਅਕਾਲ। ਪੁੱਛੋ ਭਾਈ ਗੁਰਮੁਖੋ, ਕੋਈ ਪਿੰਡ ਚੋਂ ਆਇਆ ਨਹੀਂ? ਨਹੀਂ ਕਹਿੰਦੇ ਸੰਗਰਾਂਦ ਨੂੰ ਆਉਂਦੇ ਨੇ ਥੋੜ੍ਹੇ ਜਿਹੇ, ਆਉਣੇ ਵੀ ਨਾ, ਪਤਾ ਕਿਵੇਂ ਆ ਜਾਂਦੇ ਨੇ ਵਿਚਾਰੇ ਬੱਦਰ ਉੱਤੇ ਵੀ ਸੰਗਰਾਂਦ ਨੂੰ ਤੇ ਜਾਈਏ, ਨਹੀਂ ਤੇ ਆਉਣ ਤੇ ਵੀ ਨਾ, ਤੇ ਕਿਤੇ ਛੁੱਟੀ ਮਿਲ ਜੇ ਇਹਨਾਂ ਨੂੰ, ਤੇ ਕਿਤੇ ਕਿਤੇ ਸੰਗਰਾਂਦ ਤੇ ਆਉਂਦੇ ਨੇ। ਗੁਰੂ ਜੀ ਤੇ ਕਹਿੰਦੇ ਸੀ ਨਾ ਰੋਜ਼ ਮੱਥਾ ਟੇਕੋ, ਉੱਠਦੇ ਹੀ ਨਹੀਂ, ਆਉਂਦੇ ਹੀ ਨਹੀਂ। ਗੁਰਦੁਆਰੇ ਤੇ ਇੱਕ ਇੱਕ ਪਿੰਡ 'ਚ ਚਾਰ ਚਾਰ ਬਣਾ ਲੈਂਦੇ ਨੇ, ਚਲੋ ਇੱਕੋ ਹੀ ਬੜਾ ਹੈ, ਚਾਰ ਚਾਰ। ਫਿਰ ਨਿਆਣਿਆਂ ਨੂੰ ਕਹਿੰਦੇ ਉਹਨਾਂ ਦੇ ਗੁਰਦੁਆਰੇ ਨਾ ਜਾਈਂ। ਮੈਂ ਪੰਜਾਬ ਵੇਖਿਆ, ਮੈਂ ਤਾਂ ਉਹ ਉਹਨਾਂ ਨੂੰ ਪੜ੍ਹਾਉਂਦੇ, ਉਹਨਾਂ ਦੇ ਗੁਰਦੁਆਰੇ ਨਾ ਜਾਈਂ। ਇੱਕ ਪਿੰਡ ਮੈਂ ਗਿਆ, ਉੱਥੇ ਇੱਕ ਜੱਟਾਂ ਦਾ ਗੁਰਦੁਆਰਾ ਤੇ ਇੱਕ ਮਜਬੀ ਸਿੰਘਾਂ ਦਾ ਤੇ ਇੱਕ ਘੁਮਿਆਰਾਂ ਦਾ। ਉਹ ਕਹਿੰਦੇ ਉਹਨਾਂ ਦੇ ਗੁਰਦੁਆਰੇ ਬੇਟਾ ਬਿਲਕੁਲ ਨਾ ਜਾਈਂ। ਤੇ ਉਹ ਪਰਜਾਪਤ ਵੀ ਸਮਝਾਉਣ ਡਏ, ਬੇਟਾ ਜੱਟਾਂ ਦੇ ਗੁਰਦੁਆਰੇ ਬਿਲਕੁਲ ਨਹੀਂ ਜਾਣਾ। ਤੇ ਦੀਵਾਨ ਰੱਖੇ ਸੀ ਆਪਣੇ। ਮੈਂ ਕਿਹਾ ਇੱਕ ਥਾਂ ਸਾਂਝੇ ਰੱਖ ਲਓ, ਤੇ ਇਹ ਦੱਸੋ ਵੀ ਬਾਬੇ ਨਾਨਕ ਦਾ ਕਿਹੜਾ ਭਾਈ? ਚੁੱਪ, ਕੋਈ ਗੱਲ ਦਾ ਜਵਾਬ ਹੀ ਨਾ ਦੇਣ। ਮਹਾਰਾਜ ਦਾ ਕਿਹੜਾ ਭਾਈ? ਆ ਜੱਟਾਂ ਦਾ। ਉਹ ਜਿਹੜੀਆਂ ਜਾਤਾਂ ਚੋਂ ਗੁਰੂ ਨੇ ਕੱਢਿਆ ਤੁਸੀਂ ਫਿਰ ਫਸ ਗਏ। ਕਿਹੜੇ ਗੁਰੂ ਨੇ ਜਾਤ ਮੰਨੀ ਤੇ ਦੱਸੋ? ਜਾਤ ਦੀ ਤੇ ਗੁਰੂ ਘਰ ਗੱਲ ਹੀ ਕੋਈ ਨਹੀਂ। ਸਭ ਸਿੱਖ ਨੇ ਅੰਮ੍ਰਿਤ ਛਕ ਲਿਆ, ਛੁੱਟੀ।
ਤੇ ਜਦੋਂ ਮਰ ਕੇ ਗਾਂਹ ਜਾਵਾਂਗੇ ਉੱਥੇ ਤੁਹਾਡੀ ਚੱਲ ਜਾਏਗੀ। ਸਾਰੇ ਬੋਲਿਆ ਕਰੋ। ਉੱਥੇ ਅਮਲਾਂ ਦੇ ਹੋਣਗੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ ਜੀ। ਉੱਥੇ ਅਮਲਾਂ ਦੇ ਹੋਣਗੇ ਨਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ ਜੀ। ਉੱਥੇ
ਅੰਬਲਾਂ ਦੇ ਹੋਣਗੇ ਨਬੇੜੇ, ਤੇਰਾ ਤੇਰੀ ਜਾਤ ਪੁੱਛਣੀ। ਉੱਥੇ ਅੰਬਲਾਂ ਦੇ ਹੋਣਗੇ ਨਬੇੜੇ, ਤੇਰਾ ਤੇਰੀ ਜਾਤ ਪੁੱਛਣੀ। ਪੁੱਛਣੀ ਅੰਬਲਾਂ ਦੇ ਹੋਣਗੇ ਨਬੇੜੇ, ਤੇਰਾ ਤੇਰੀ ਜਾਤ ਪੁੱਛਣੀ।
ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ
ਨਾ ਤੇਰੀ ਜੀ ਜਾਤ ਪੁੱਛਣੀ, ਤੇਰੀ ਜੀ ਜਾਤ ਪੁੱਛਣੀ। ਤੇਰਾ ਤੇਰੀ ਜੀ ਜਾਤ ਪੁੱਛਣੀ।
ਕਿਸੇ ਨਾ ਤੇਰੀ ਜੀ ਜਾਤ ਪੁੱਛਣੀ, ਕਿਸੇ ਨਾ ਤੇਰੀ ਜੀ ਜਾਤ ਪੁੱਛਣੀ।
ਤੇਰਾ ਤੇਰੀ ਜੀ ਜਾਤ ਪੁੱਛਣੀ, ਤੇਰਾ ਤੇਰੀ ਜੀ ਜਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣਗੇ ਨਬੇੜੇ ਜੀ, ਕਿਸੇ
ਤੇਰਾ ਤੇਰੀ ਜਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣਗੇ ਨਬੇੜੇ ਜੀ, ਕਿਸੇ
ਤੇਰਾ ਤੇਰੀ ਜਾਤ ਪੁੱਛਣੀ।
ਉੱਥੇ ਅਮਲਾਂ ਦੇ ਹੋਣਗੇ ਨਬੇੜੇ ਜੀ, ਕਿਸੇ।
ਤੇਰਾ ਤੇਰੀ ਜਾਤ ਪੁੱਛਣੀ।